ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਣ ਚੱਲੇ ਹਾਂ ਕਿ 16 ਤਰੀਕ ਨੂੰ ਸਾਡੀ ਯਾਤਰਾ ਆਰੰਭ ਹੋਣੀ ਆ ਬਾਬਾ ਬਾਲਕ ਨਾਥ। ਤੇ ਸਭ ਤੋਂ ਪਹਿਲਾਂ ਜਾਣਾ ਫਗਵਾੜੇ, ਫਗਵਾੜੇ ਤੋਂ ਨੈਣਾ ਦੇਵੀ ਮਾਤਾ, ਨੈਣਾ ਦੇਵੀ ਮਾਤਾ ਤੋਂ ਆਪਾਂ ਜਾਣਾ ਆ ਭਾਖੜਾ ਡੈਮ, ਭਾਖੜਾ ਡੈਮ ਤੋਂ ਸ਼ਿਵਬਾੜੀ, ਸ਼ਿਵਬਾੜੀ ਤੋਂ ਜਾਣਾ ਬਾਬਾ ਬਾਲਕ ਨਾਥ ਤੇ ਅਨੰਦਪੁਰ ਸਾਹਿਬ ਵੀ ਆਪਾਂ ਮੱਥਾ ਟੇਕਣਾ। ਤੇ ਉਹ ਵਲੋਗ ਪਾਇਆ ਹੈ ਤੇ ਇਸ ਕਰਕੇ ਉਹ ਵਾਲਾ ਆਪਾਂ ਵਲੋਗ ਐਤਕੀ ਨਹੀਂ ਪਾਵਾਂਗੇ। ਦੋ ਤਿੰਨ ਵਾਰ ਪਾਤਾ ਅਨੰਦਪੁਰ ਸਾਹਿਬ ਦਾ ਵਲੋਗ ਤੇ ਇਸ ਵਾਰ ਆਪਾਂ ਨਹੀਂ ਪਾਉਣਾ। ਤੇ ਬਾਕੀ ਉਹ ਵਾਲਾ ਭੈਣਾਂ ਭਰਾਵਾਂ ਨੇ ਸਾਰਿਆਂ ਨੇ ਮੇਰਾ ਵਲੋਗ ਦੇਖਣਾ ਤੇ ਇਸ ਵਾਲੀ ਛੋਟੀ ਜਿਹੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਹਾਂ ਕਿ ਵੀ ਕਿੰਨਾ ਕਿੰਨਾ ਖਰਚਾ ਆਉਂਦਾ ਆ ਤੇ ਕੀ ਹਿਸਾਬ ਕਿਤਾਬ ਵੀ ਕਿੰਨਾ ਸਾਨੂੰ ਹਰੇਕ ਸਾਲ ਜਾਈਦਾ ਤੇ ਕਿੰਨਾ ਟਾਈਮ ਲੱਗਦਾ ਆ। ਤੇ ਬਾਕੀ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਅਨੰਦਪੁਰ ਇੱਥੋਂ ਜਾਂਦਿਆਂ ਸਾਨੂੰ ਟਾਈਮ ਲੱਗ ਜਾਂਦਾ ਹਰੇਕ ਸਾਲ 3 ਘੰਟੇ। ਸਵੇਰ ਨੂੰ ਅਸੀਂ ਇੱਥੋਂ ਘਰੋਂ 9 ਜਾਂ 10 ਵਜੇ ਤੁਰੀਦਾ ਹਰੇਕ ਸਾਲ ਤੇ ਸ਼ਾਮ ਨੂੰ ਅਸੀਂ ਉੱਥੇ ਪਹੁੰਚੀਦਾ ਆ 6 ਜਾਂ 7 ਵਜੇ ਪਹੁੰਚੀਦਾ ਸ਼ਾਮ ਨੂੰ ਉੱਥੇ। ਕਈ ਵੇਲੇ 8 ਵੀ ਵੱਜ ਜਾਂਦੇ ਆ, ਕਿਉਂਕਿ ਜੇ ਗੱਡੀਆਂ 'ਤੇ ਨਾ ਜਾਣਾ ਹੋਵੇ ਕਈ ਵੇਲੇ ਪੈਦਲ ਵੀ ਯਾਤਰਾ ਕਰ ਲਈਦੀ ਆ। ਬੜੀ ਨਹਾ ਧੋ ਕੇ, ਫਰੈਸ਼ ਹੋ ਕੇ ਤੇ 5-10 ਮਿੰਟ ਰੈਸਟ ਕਰਕੇ, ਮੱਥਾ ਟੇਕ ਕੇ ਤੇ ਫੇਰ ਉੱਥੋਂ ਬੱਸ ਜਾਂਦੀ ਆ, ਉੱਦਾਂ ਵੈਨ ਵੀ ਜਾਂਦੀ ਆ ਤੇ ਵੈਨ ਵਾਲੇ ਥੋੜ੍ਹੇ ਜ਼ਿਆਦਾ ਪੈਸੇ ਲੈ ਲੈਂਦੇ ਆ, 120 ਰੁਪਏ। ਪਿਛਲੀ ਵਾਰ 150 ਰੁਪਈਆ ਸੀਗਾ ਤੇ ਐਤਕੀ ਜ਼ਿਆਦਾ ਵੀ ਹੋਣੇ ਆ। ਉਹਦੇ ਵਿੱਚ ਆਪਾਂ ਨਹੀਂ ਜਾਈਦਾ ਤੇ ਬੱਸ 'ਚ ਹੀ ਜਾਈਦਾ। ਬੱਸ ਦਾ ਵੀ ਉਸ ਕੁ ਟਾਈਮ ਆਪਾਂ ਪਹੁੰਚ ਹੀ ਜਾਈਦਾ ਜਿਸ ਕੁ ਟਾਈਮ ਬੱਸ ਆਉਂਦੀ ਆ। ਤੇ ਪਿਛਲੇ ਸਾਲ ਤਾਂ ਅੱਧਾ ਘੰਟਾ ਹੀ ਘੰਟਾ ਵੇਟ ਕਰ ਲਈ ਸੀਗੀ ਇਸ ਕਰਕੇ, ਤੇ ਪਿਛਲੇ ਸਾਲ ਵੀ ਅਸੀਂ ਬੱਸ 'ਚ ਹੀ ਗਏ ਸੀਗੇ। ਬੱਸ ਵਾਲੇ ਦਾ ਕਿਰਾਇਆ ਹੈਗਾ ਆ 40-45 ਰੁਪਏ ਕਿਰਾਇਆ ਬੱਸ ਦਾ ਤੇ ਉੱਥੇ ਜਾਣ ਦਾ। ਤੇ ਹਰੇਕ ਸਾਲ ਅਸੀਂ ਬੱਸ ਦੇ ਵਿੱਚ ਹੀ ਜਾਈਦਾ ਆ ਸ਼ਿਵਬਾੜੀ। ਤੇ ਪਿਛਲੇ ਤੋਂ ਪਿਛਲੇ ਸਾਲ ਅਸੀਂ ਤੁਰ ਕੇ ਗਏ ਸੀਗੇ ਸ਼ਿਵਬਾੜੀ ਤੇ ਬੱਸ ਦੇ ਵਿੱਚ ਨਹੀਂ ਗਏ ਸੀ, ਪੈਦਲ ਹੀ ਚਲੇ ਗਏ ਸੀਗੇ ਤੁਰ ਕੇ। ਤੇ ਪੈਦਲ ਵੀ ਸਾਨੂੰ ਟਾਈਮ 3 ਕੁ ਘੰਟੇ ਲੱਗੇ ਸੀ ਪੈਦਲ ਜਾਣ ਨੂੰ ਉੱਥੋਂ, 3 ਘੰਟੇ ਲੱਗ ਹੀ ਗਏ ਸੀਗੇ। ਰਾਹ ਦੇ ਵਿੱਚ ਚਰਨ ਗੰਗਾ ਵੀ ਆਉਂਦੀ ਹੈ। ਪਿਛਲੇ ਸਾਲ ਗਏ ਸੀਗੇ ਨਾ, ਪਿਛਲੇ ਤੋਂ ਪਿਛਲੇ ਸਾਲ ਤੁਰ ਕੇ ਤੇ ਚਰਨ ਗੰਗਾ ਵੱਲ ਦੀ ਗਏ ਸੀਗੇ ਤੇ ਉੱਧਰ ਦੇ ਨਾ ਚਰਨ ਗੰਗਾ ਸੁੱਕੀ ਸੀਗੀ। ਤੇ ਜਦੋਂ ਅਸੀਂ 2-3 ਸਾਲ ਪਹਿਲਾਂ ਗਏ ਸੀਗੇ, ਚਰਨ ਗੰਗਾ ਵੱਲ ਦੀ ਪਾਣੀ ਸੀਗਾ। ਤੇ ਅਸੀਂ ਉੱਦਾਂ ਹੁਣ ਪਿਛਲੇ ਸਾਲ ਤਾਂ ਅਸੀਂ ਬੱਸ 'ਚ ਹੀ ਗਏ ਸੀਗੇ ਤੇ ਉੱਧਰ ਦੀ ਪਾਣੀ ਸੀਗਾ ਚਰਨ ਗੰਗਾ ਦੇ ਵਿੱਚ ਜੀ, ਤੇ ਅਸੀਂ ਤਾਂ ਕਰਕੇ ਵਾਪਸ ਚਲੇ ਗਏ ਸੀਗੇ ਤੇ ਉੱਥੇ ਵੀ ਬੱਸ ਵਿੱਚ ਗਏ ਸੀਗੇ ਦੁਬਾਰਾ ਫੇਰ ਅਸੀਂ। ਬੱਸ ਦਾ ਟਾਈਮ ਵੀ ਮਤਲਬ ਦੁਬਾਰਾ 5-6 ਵੱਜ ਗਏ ਸੀਗੇ ਬੱਸ ਦੇ ਟਾਈਮ ਦੇ ਵਿੱਚ। ਰਾਹ 'ਚ ਪਿੰਡਾਂ ਵਿੱਚ ਦੀ ਹੋ ਕੇ ਤੇ ਉੱਧਰ ਦੇ ਮਤਲਬ ਕੁੱਤੇ ਕਾਤੇ ਵੀ ਬਹੁਤ ਹੁੰਦੇ ਤੇ ਇਸ ਕਰਕੇ ਆਪਣੇ ਪਿੰਡ ਦੇ ਕੁੱਤਿਆਂ ਦਾ ਪਤਾ ਵੀ ਕੀ ਹਿਸਾਬ ਕਿਤਾਬ ਆ ਤੇ ਉੱਧਰਲੇ ਕੁੱਤਿਆਂ ਦਾ ਪਤਾ ਵੀ ਨਹੀਂ ਗਾ। ਤੇ ਪੁੱਛ ਪੁੱਛ ਕੇ ਗਏ। ਰਾਹ ਦੇ ਵਿੱਚ ਪਾਣੀ ਪੂਣੀ ਦਾ ਵੀ ਪੂਰਾ ਪ੍ਰਬੰਧ ਹੈਗਾ ਆ। ਤੇ ਉੱਧਰ ਦੀ ਜਿਨ੍ਹਾਂ ਨੇ ਭੈਣ ਭਰਾਵਾਂ ਨੇ ਉੱਧਰ ਦੀ ਜਾਣਾ ਆ ਤੇ ਜਾਣ ਨੂੰ ਰਸਤਾ ਤਾਂ ਸਹੀ ਆ, ਵਧੀਆ ਬਣਿਆ ਹੋਇਆ, ਕਈ ਲੋਕੀ ਪੈਦਲ ਵੀ ਜਾਂਦੇ ਆ। ਰਾਤ ਲਈ ਅਸੀਂ 8 ਵਜੇ ਪਹੁੰਚੀਦਾ ਪੂਰੇ ਤੇ ਉੱਪਰ ਭਵਨ ਤੇ 8:30 ਵਜੇ ਪਹੁੰਚੀਦਾ। ਗੱਡੀ ਵਿੱਚ ਜਾਈਏ ਕਈ ਵੇਲੇ ਲੇਟ ਹੋ ਜਾਂਦੇ ਆ, 7:30 ਵੱਜ ਜਾਂਦੇ, 8 ਵੱਜ ਜਾਂਦੇ ਆ। ਫੇਰ ਜਾਣ ਲੱਗੇ ਗੱਡੀ ਦੇ ਵਿੱਚ ਉੱਪਰ ਭਵਨ ਦੇ ਮੱਥਾ ਟੇਕਣਾ ਪੈਂਦਾ ਆ, ਤਾਂ ਕਰਕੇ ਲੇਟ ਹੋਈਦਾ ਤੇ ਗੱਡੀ ਵਿੱਚ ਜਾਈਦਾ ਆ। ਤੇ ਜੇ ਅਸੀਂ ਆਈਦਾ ਤਾਂ ਉੱਦਾਂ ਭਾਖੜਾ ਡੈਮ ਵੱਲ ਦੀ ਆ ਕਈ ਵਾਰੀ ਨਾ। ਪਿਛਲੇ ਤੋਂ ਪਿਛਲੇ ਸਾਲ, 3 ਕੁ ਸਾਲ ਹੋ ਗਏ ਆ, ਤੇ ਅਸੀਂ ਭਾਖੜਾ ਡੈਮ ਵੱਲ ਦੀ ਗਏ ਸੀਗੇ ਤੇ ਉੱਧਰ ਦੀ ਕਿਰਾਇਆ 50 ਰੁਪਏ ਸੀਗਾ, ਪਿਛਲੇ ਸਾਲ 50 ਰੁਪਏ ਖਰਚਾ ਸੀਗਾ ਤੇ ਐਤਕੀ 10-20 ਰੁਪਏ ਜ਼ਿਆਦਾ ਵੀ ਹੋਏ ਤੇ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ 16 ਤਰੀਕ ਨੂੰ ਬਲੌਗ ਦੇ ਵਿੱਚ ਵੀ ਕਿੰਨਾ ਖਰਚਾ ਸੀਗਾ। 10-20 ਰੁਪਏ ਵਧੇ ਹੋਣੇ, ਇੰਨਾ ਕੋਈ ਖਾਸ ਨਹੀਂ ਵਧਿਆ ਹੋਣਾ। ਜੇ ਤੁਸੀਂ ਇੱਧਰ ਦੀ ਬੱਸ ਵਾਲੀ ਉਨੇ ਵਾਲੀ ਜਾਣਾ ਆ ਤੇ ਇੱਧਰ ਦੀ ਥੋੜ੍ਹਾ ਕਿਰਾਇਆ ਜ਼ਿਆਦਾ ਵੀ ਲੱਗਦਾ ਆ, 100-150 ਰੁਪਏ ਦਾ ਫਰਕ ਹੈ ਇੱਧਰ ਦੀ ਤੇ ਉੱਧਰ ਦੀ ਆਪਾਂ ਨੂੰ ਫੇਰ ਵੀ ਲੱਗ ਹੀ ਜਾਂਦਾ ਆ, 60-70 ਰੁਪਏ ਲੱਗ ਹੀ ਜਾਂਦੇ ਆ ਫੇਰ ਵੀ। ਤੇ ਇੱਧਰ ਦੀ ਜਾਈਦਾ ਸ਼ੈਬ ਬਾੜੀ, ਆਪਾਂ ਇਸ਼ਨਾਨ ਕਰਕੇ, ਸ਼ੈਬ ਬਾੜੀ ਦਾ ਨਾ ਜਿਹੜਾ ਪਾਣੀ ਹੁੰਦਾ ਉਹ ਬੜਾ ਠੰਡਾ ਹੁੰਦਾ ਆ ਤੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਕਿੱਥੇ ਆਪਾਂ ਇਸ਼ਨਾਨ ਕਰਨਾ ਸ਼ੈਬ ਬਾੜੀ। ਤੇ ਉੱਥੇ ਰੈਸਟ ਕਰਕੇ ਜਦੋਂ ਸ਼ੈਬ ਬਾੜੀ ਪਹੁੰਚਦੇ ਆ ਨਾ, ਉੱਥੇ ਮਤਲਬ ਥੱਕ ਹੋ ਜਾਂਦਾ ਆ, ਬੇੜੀ ਪਾਰ ਕਰਨੀ ਜਿੱਦਾਂ ਮਤਲਬ ਸੁਸਤ ਜਿਹਾ ਸਰੀਰ ਹੋ ਜਾਂਦਾ ਆ। ਜਿੱਦਾਂ ਪਿਛਲੇ ਸਾਲ ਤੇ ਜਦੋਂ ਨਾ ਮੈਂ ਗਿਆ ਸੀਗਾ, ਮੈਂ ਥੱਕ ਬਹੁਤ ਹੋ ਗਿਆ ਸੀਗਾ ਸ਼ੈਬ ਬਾੜੀ ਪਹੁੰਚਦੇ ਪਹੁੰਚਦੇ। ਤੇ ਬਾਬਾ ਬਾਲਕ ਨਾਥ ਜਾਣ ਦਾ ਜੀਅ ਨਹੀਂ ਕਰਦਾ, ਪਰ ਫਿਰ ਵੀ ਬਾਬਾ ਲੈ ਹੀ ਗਿਆ। ਪਹੁੰਚ ਹੀ ਗਏ ਸੀਗੇ ਰਾਤ ਨੂੰ 8:30, 9 ਵਜੇ ਪਹੁੰਚ ਹੀ ਗਏ ਸੀਗੇ ਬਾਬਾ ਬਾਲਕ ਨਾਥ ਦੇ। ਬਾਕੀ ਕਿੱਦਾਂ ਦਾ ਲੱਗਾ ਪਿਛਲੇ ਸਾਲ ਬਲੌਗ ਤੁਸੀਂ ਦੇਖਿਆ ਹੋਣਾ ਆ ਤੇ ਉਹ ਵਾਲਾ ਤੁਹਾਨੂੰ ਕਿੱਦਾਂ ਲੱਗਾ ਤੇ ਉਹ ਵੀ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ। ਇੱਥੇ ਸਾਡੇ ਰਿਸ਼ਤੇਦਾਰ ਵੀ ਹੁੰਦੇ ਆ, ਸਾਰੇ ਰਿਸ਼ਤੇਦਾਰ ਵੀ ਇਹਦੇ ਸਰਾਂ ਲਈ ਹੁੰਦੀ ਆ, ਸਾਡੀ ਜਗ੍ਹਾ ਰੱਖ ਲੈਂਦੇ ਆ ਤੇ ਹਰੇਕ ਸਾਲ ਉੱਥੇ ਅਸੀਂ ਸਰਾਂ ਦੇ ਵਿੱਚ ਰਹੀਦਾ, ਲੁਧਿਆਣੇ ਵਾਲੀ ਸਰਾਂ ਦੇ ਵਿੱਚ। ਤੇ ਉੱਥੇ ਜਾਂਦਿਆਂ ਤੋਂ ਪਹਿਲਾਂ ਜਗਰਾਤਾ ਵੀ ਕਰਾਉਂਦੇ ਆ ਉੱਥੇ ਸਰਾਂ ਵਾਲੇ, ਮਤਲਬ ਵਧੀਆ ਹੁੰਦਾ ਆ ਮੇਲਾ ਬਾਬਾ ਜੀ ਦਾ, ਜਿੱਦਾਂ ਚਾਲਾ ਲੱਗਦਾ ਹੀ ਹੈ ਮੇਲਾ ਉੱਦੇ ਲੁਧਿਆਣੇ ਵਾਲੇ ਜੋ ਸਰਾਂ ਜਾਂਦੀ ਉਦੋਂ ਵੀ ਬਹੁਤ ਜ਼ਿਆਦਾ ਰਸ਼ ਹੁੰਦਾ ਆ। ਅਸੀਂ ਹਰੇਕ ਸਾਲ ਜਦੋਂ ਮੱਥਾ ਟੇਕੀਦਾ ਆ, ਅਸੀਂ ਸਵੇਰ ਨੂੰ 3-4 ਵਜੇ ਲਾਈਨ 'ਚ ਲੱਗੀਦਾ ਤੇ ਸਾਡੀ 10-11 ਵਜੇ ਵਾਰੀ ਆ ਜਾਂਦੀ, ਕਿਉਂਕਿ ਰਸ਼ ਵੀ ਜ਼ਿਆਦਾ ਹੁੰਦਾ। ਪਿਛਲੇ ਸਾਲ ਇੱਥੇ ਸਾਡੇ ਰਿਸ਼ਤੇਦਾਰ ਮੁੰਡਾ ਹੀ ਸੀਗਾ ਤੇ ਉਹ ਨਾ ਜਿੱਦਾਂ ਮਤਲਬ ਗਵਾਚ ਗਿਆ ਉੱਥੇ, ਜਿੱਦਾਂ ਸੀਗਾ ਤਾਂ ਨਾਲ ਹੀ, ਮਤਲਬ ਕਹਿੰਦੇ ਕਹਿੰਦੇ ਵੀ ਨਾਲ ਹੀ ਹੈ, ਨਾਲ ਹੀ ਹੈ। ਜੇ ਤੁਹਾਨੂੰ ਪਤਾ ਹੈ, ਮੈਂ ਵੀ ਨਿਆਣਾ ਹੀ ਬੱਚਾ ਹੀ ਹਾਂ, ਕਹਿੰਦੇ ਕਹਿੰਦੇ ਵੀ ਘਰਦਿਆਂ ਤੋਂ ਵੀ ਵਿਛੜ ਗਿਆ। ਮਤਲਬ ਉੱਥੇ ਅਨਾਊਂਸਮੈਂਟਾਂ ਵੀ ਬਹੁਤ ਕਰਾਈਆਂ ਵੀ ਕਿ ਕਿੱਦਾਂ ਲੱਭੂਗਾ, ਕਿੱਦਾਂ ਲੱਭੂਗਾ। ਫਿਰ ਜਦੋਂ ਉਹ ਲੱਭਿਆ ਤੇ ਉਹ ਰੋਂਦਾ ਸੀਗਾ, ਮਤਲਬ ਹੈ ਨਾ, ਮਤਲਬ ਜਿੱਦਾਂ ਵੀ ਜਾਣਾ ਹੈ ਨਾ, ਮਤਲਬ ਉੱਥੇ ਜਿੱਦਾਂ ਨਾਲ ਹੀ ਰਵੇ, ਮਤਲਬ ਰਸ਼ ਵੀ ਬਹੁਤ ਜ਼ਿਆਦਾ ਹੋ ਜਾਂਦਾ ਆ। ਜੇ ਚਾਲੇ ਨੂੰ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ ਆ ਤੇ ਲੁਧਿਆਣੇ ਵਾਲੀ ਸਰਾਂ ਜਦੋਂ ਜਾਂਦੀ ਉਦੋਂ ਵੀ ਬਹੁਤ ਜ਼ਿਆਦਾ ਰਸ਼ ਹੁੰਦਾ ਆ। ਤੇ ਇਹ ਵਾਲੀ ਛੋਟੀ ਜਿਹੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਲਾਈਕ, ਕਮੈਂਟ, ਸਬਸਕ੍ਰਾਈਬ ਕਰਕੇ ਜਰੂਰ ਦੱਸਿਓ। ਬਾਕੀ ਆਪਣਾ 16 ਤਰੀਕ ਨੂੰ ਬਲੌਗ ਆਉਣਾ ਆ ਸਾਰੇ ਭਰਾਵਾਂ ਭੈਣਾਂ ਨੇ। ਤੇ ਇਹ ਵਾਲੀ ਵੀਡੀਓ ਕਿੱਦਾਂ ਲੱਗੀ, ਲਾਈਕ, ਕਮੈਂਟ, ਸਬਸਕ੍ਰਾਈਬ ਕਰਕੇ ਜਰੂਰ ਦੱਸਿਓ। ਜਿਹੜੇ ਜਿਹੜੇ ਬੰਦੇ ਮੇਰਾ ਬਲੌਗ ਦੇਖਦੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਇੱਦਾਂ ਦੇ ਬਲੌਗ ਜਾਂ ਵੀਡੀਓ ਆਉਂਦੇ ਰਿਹਾ ਕਰੂਗੇ। ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਬਾਬੇ ਦੀ।